ਅਸੀਂ ਤਾਂ ਬਾਦਲ ਸਰਕਾਰ ਨੂੰ ਪਾਵਾਂਗੇ।
ਵੋਟ ਹੀ ਨਹੀਂ ਬਣੀ ਸਾਡੀ।
ਹਾਂਜੀ?
ਵੋਟ ਹੀ ਨਹੀਂ ਬਣੀ।
ਵੋਟ ਹੀ ਨਹੀਂ ਬਣੀ। ਇੰਨਾ ਟਾਈਮ ਹੋ ਗਿਆ, ਹਜੇ ਤੱਕ ਵੋਟ ਹੀ ਨਹੀਂ ਬਣੀ। ਕਿਹੜੀ ਸਰਕਾਰ ਨੂੰ ਤੁਸੀਂ ਲਿਆਉਣਾ ਪਸੰਦ ਕਰੋਗੇ?
ਹਜੇ ਕਿਸੇ ਨੂੰ ਪਸੰਦ ਨਹੀਂ ਕਰਿਆ ਜੀ। ਹਜੇ ਤਾਂ ਝਾੜੂ ਵਾਲਿਆਂ ਬੰਨੀ ਨੂੰ ਧਿਆਨ ਆ। ਪਸੰਦ, ਕੰਮ ਚੰਗੇ ਕਰ ਰਹੇ ਆ, ਸੁਣਵਾਈ ਹੁੰਦੀ ਆ ਲੋਕਾਂ ਦੀ।
ਮੈਂ ਤੇ ਬੀਜੇਪੀ ਸਰਕਾਰ ਹੀ ਪਸੰਦ ਕਰਾਂਗਾ ਜੀ, ਕਿਉਂਕਿ 15 ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਬਹੁਤ ਡਿਵੈਲਪਮੈਂਟ ਕੀਤੀ ਹੈ।
ਵੋਟ ਦੇਖੋ ਜੀ, ਇਦਾਂ ਹੈ ਵੀ ਕੰਮ ਉਲਝਿਆ ਪਿਆ ਹੈ, ਹੁਣ ਕੁਝ ਸਮਝ ਨਹੀਂ ਲੱਗ ਰਿਹਾ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ। ਵੋਟ ਪਾਉਣ ਦੇ ਹੱਕ 'ਚ ਮੈਂ ਇਸ ਵਾਰੀ ਹੈ ਨਹੀਂ। ਹਾਂਜੀ।
ਰੀਜ਼ਨ ਵੋਟ ਨਾ ਪਾਉਣ ਦਾ?
ਇਹ ਦੇਖੋ, ਹਜੇ ਸੋਚਿਆ ਨਹੀਂ ਹੈਗਾ।
ਕਾਂਗਰਸ ਨੂੰ।
ਸਤਿ ਸ਼੍ਰੀ ਅਕਾਲ ਜੀ, City Home News channel ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਗੱਲ ਕਰਦੇ ਹਾਂ ਇਲੈਕਸ਼ਨ ਦੀ। ਤੁਸੀਂ ਸਾਰੇ ਜਾਣਦੇ ਹੋ ਇਲੈਕਸ਼ਨ ਨਜ਼ਦੀਕ ਆ ਰਹੇ ਆ, ਸਾਰੇ ਆਪਣਾ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਆ ਤੇ ਲੋਕਾਂ ਕੋਲੋਂ ਵੀ ਜਾਣਦੇ ਆ ਕਿ ਉਹ ਕਿਹੜੀ ਸਰਕਾਰ ਨੂੰ ਲਿਆਉਣਾ ਪਸੰਦ ਕਰਨਗੇ। ਆਓ ਲੋਕਾਂ ਦੇ ਵਿਊਜ਼ ਲੈਂਦੇ ਆ। ਕੀ ਨਾਮ ਹੈ?
ਇੰਦਰਜੀਤ ਕੌਰ।
ਇੰਦਰਜੀਤ ਜੀ, ਇਲੈਕਸ਼ਨ ਆ ਰਹੇ ਆ ਨਜ਼ਦੀਕ, ਕਿਸ ਸਰਕਾਰ ਨੂੰ ਤੁਸੀਂ ਲਿਆਉਣਾ ਪਸੰਦ ਕਰੋਗੇ?
ਉਹਨਾਂ ਨੂੰ ਪਤਾ ਹੋਏਗਾ।
ਨਹੀਂ, ਤੁਸੀਂ ਵੋਟ ਕਿਹਨੂੰ ਪਾਣਾ ਪਸੰਦ ਕਰੋਗੇ? ਕਿ ਤੁਸੀਂ ਵੋਟ ਤਾਂ ਪਾਣੀ ਹੋਏਗੀ, ਵੋਟ ਹਰ ਇੱਕ ਨਾਗਰਿਕ ਦੀ ਬਣੀ ਹੋਈ ਆ, ਆਪਣੀ ਮਰਜ਼ੀ ਹੁੰਦੀ ਹੈ ਕਿ
ਮੈਮ, ਅਸੀਂ ਤਾਂ ਬਾਦਲ ਸਰਕਾਰ ਨੂੰ ਪਾਵਾਂਗੇ।
ਬਾਦਲ ਸਰਕਾਰ ਦੇ ਕਿਹੜੇ ਕੰਮਾਂ ਨੂੰ ਪਸੰਦ ਕਰਦੇ ਹੋ?
ਉਹਨਾਂ ਦੇ ਬਹੁਤ ਕੰਮ ਹੈ ਜਿਹੜੇ ਕਿ ਅੱਛੇ ਸੀਗੇ, ਉਹਨਾਂ ਨੂੰ ਹੀ ਪਾਵਾਂਗੇ।
ਬਾਦਲ ਸਰਕਾਰ ਨੂੰ ਜਿਹੜਾ ਦੱਸਿਆ ਜਾਂਦਾ ਹੈ, ਉਹ ਹੋਰ ਵੀ ਇੱਥੇ ਲੋਕੀ ਹੈਗੇ ਆ, ਗੱਲਬਾਤ ਕਰਦੇ ਆ। ਜਿੱਦਾਂ ਬਜ਼ੁਰਗ ਅੰਕਲ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਕਿੱਥੋਂ ਆਏ ਹੋ?
ਅਸੀਂ ਇੱਥੇ ਲੁਧਿਆਣੇ ਦੇ ਜੀ।
ਲੁਧਿਆਣੇ ਦੇ ਹੋ। ਇਲੈਕਸ਼ਨ ਨਜ਼ਦੀਕ ਆ ਰਹੇ ਆ, ਕਿਸ ਸਰਕਾਰ ਨੂੰ ਵੋਟ ਪਾਣਾ ਪਸੰਦ ਕਰੋਗੇ?
ਵੋਟ ਸਰਕਾਰ, ਵੋਟ ਹੀ ਨਹੀਂ ਬਣੀ ਸਾਡੀ।
ਹਾਂਜੀ?
ਵੋਟ ਹੀ ਨਹੀਂ ਬਣੀ।
ਵੋਟ ਹੀ ਨਹੀਂ ਬਣੀ। ਇੰਨਾ ਟਾਈਮ ਹੋ ਗਿਆ, ਹਜੇ ਤੱਕ ਵੋਟ ਹੀ ਨਹੀਂ ਬਣੀ।
ਬਣੀ ਨਹੀਂ।
ਕਦੇ ਮਤਲਬ ਕਿ ਹੁਣ ਤਾਂ ਆਧਾਰ ਕਾਰਡ ਤੇ ਵੀ ਵੋਟ ਪੈਂਦੀ ਹੈਗੀ, ਆਧਾਰ ਕਾਰਡ ਤੇ ਤੁਹਾਡਾ ਬਣੇ?
ਆਧਾਰ ਕਾਰਡ ਤੇ ਬਣਿਆ।
ਤੇ ਆਧਾਰ ਕਾਰਡ ਤੇ ਜੇ ਤੁਸੀਂ ਵੋਟ ਪਾਉਂਦੇ ਹੋ, ਕਿਸ ਸਰਕਾਰ ਨੂੰ ਲਿਆਉਣਾ ਪਸੰਦ ਕਰੋਗੇ?
ਉਹ ਇਹ ਤੇ ਕਾਂਗਰਸ ਦੇ।
ਕਾਂਗਰਸ ਸਰਕਾਰ ਨੂੰ ਲਿਆਉਣਾ ਪਸੰਦ ਕਰੋਗੇ। ਕਾਂਗਰਸ ਦੇ ਅਜਿਹੇ ਕਿਹੜੇ ਕੰਮ ਜਿਹੜੇ ਤੁਹਾਨੂੰ ਪਸੰਦ ਨੇ?
ਕਾਂਗਰਸ ਦੇ ਸਾਰੇ ਹੀ ਜਿਵੇਂ ਠੀਕ ਹੈ, ਕੰਮਕਾਰ ਸਾਰੇ ਚੰਗੇ ਅੱਛੇ ਚੱਲਦੇ, ਉਹਨਾਂ ਨਾਲ ਕੋਈ ਮਤਲਬ ਦਿੱਕਤ ਕਿਸੇ ਨੂੰ ਨਹੀਂ ਆਉਂਦੀ।
ਜੀ।
ਇਹਨਾਂ ਦੇ ਦਿੱਕਤ ਕਈ ਆਉਂਦੀ ਹੈ, ਇਹਨਾਂ ਨੇ ਆਪਣੇ ਕੰਮਾਂ ਲਈ ਸਾਰਾ ਕੰਮ ਕੀਤੇ ਆ, ਇਹਨਾਂ ਕਿਸੇ ਦਾ ਸੋਚਿਆ ਨਹੀਂ ਇਹਨਾਂ ਨੇ।
ਜੀ, ਕਾਂਗਰਸ ਸਰਕਾਰ ਨੂੰ ਹੀ ਕਿਉਂ ਲਿਆਉਣਾ ਪਸੰਦ ਕਰੋਗੇ?
ਉਹਨਾਂ ਵੀ ਉਹ ਕੁਛ ਵੀ ਆ, ਕਾਰੋਬਾਰ ਚੱਲਦੇ ਸਾਦੇ ਚੱਲਦੇ ਰਹਿੰਦੇ, ਉਹਨਾਂ ਨਾਲ ਕਿਸੇ ਨੂੰ ਪਰੇਸ਼ਾਨੀ ਕੋਈ ਨਹੀਂ ਆਉਂਦੀ ਇਹਨਾਂ ਵਿੱਚ।
ਅੰਕਲ ਜੀ ਨੇ ਦੱਸਿਆ ਹੈ ਕਿ ਜਿਹੜੀ ਕਾਂਗਰਸ ਸਰਕਾਰ ਹੈਗੀ ਆ, ਉਹਦੇ ਨਾਲ ਰੋਜ਼ਗਾਰ ਜਿਹੜਾ ਲੋਕਾਂ ਦਾ ਹੈ ਉਹ ਚੱਲਦਾ ਰਹਿੰਦਾ ਆ ਤੇ ਕੰਮਕਾਰ ਵਧੀਆ ਚੱਲਦੇ ਹੈਗੇ ਆ। ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ, ਆਓ ਲੈ ਕੇ ਚੱਲਦੇ ਆ ਲੋਕਾਂ ਦੇ ਕੋਲ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਪਿੱਛੇ ਅੰਕਲ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿੱਥੋਂ ਦੀ ਆਏ ਹੋ ਤੇ ਕਿੱਥੇ ਜਾਣਾ ਹੈ?
ਅਸੀਂ ਤਾਂ ਅੰਮ੍ਰਿਤਸਰੋਂ ਆਏ ਹਾਂ ਜੀ, ਦੋਰਾਹੇ ਜਾਣਾ।
ਅੰਕਲ ਜੀ, ਇਲੈਕਸ਼ਨ ਨਜ਼ਦੀਕ ਆ ਰਹੇ ਆ ਤੇ ਸਾਰੇ ਜਿਹੜੇ ਵੀ ਆਪਣੇ ਆਗੂ ਹੈਗੇ, ਉਹਨਾਂ ਨੇ ਆਪਣਾ ਜਿੱਤਣ ਲਈ ਜ਼ੋਰ ਲਗਾਇਆ। ਕਿਹੜੀ ਸਰਕਾਰ ਨੂੰ ਤੁਸੀਂ ਲਿਆਉਣਾ ਪਸੰਦ ਕਰੋਗੇ?
ਹਜੇ ਕਿਸੇ ਨੂੰ ਪਸੰਦ ਨਹੀਂ ਕਰਿਆ ਜੀ।
ਸਰ, ਅੰਕਲ ਜੀ, ਵੋਟ ਪਾਈ ਹੋਏਗੀ ਅੱਜ ਤੱਕ, ਬਹੁਤ ਤੁਹਾਡੀ ਏਜ ਹੋ ਚੁੱਕੀ।
ਵੋਟ ਤਾਂ ਪਾਈ ਆ ਜੀ ਬਹੁਤ ਵਾਰੀ।
ਪਰ ਇਸ ਵਾਰ ਤੁਸੀਂ ਕਿਸ ਸਰਕਾਰ ਦੇ ਆਗੂ ਨੂੰ ਵੋਟ ਪਾ ਕੇ ਲਿਆਉਣਾ ਚਾਹੋਗੇ?
ਹਜੇ ਤਾਂ ਝਾੜੂ ਵਾਲਿਆਂ ਬੰਨੀ ਨੂੰ ਧਿਆਨ ਆ।
ਜੀ।
ਅੱਗੇ ਦੇਖਦੇ ਆ।
ਉਹਨਾਂ ਨੂੰ ਹੀ ਕਿਉਂ ਪਸੰਦ ਕਰੋਗੇ?
ਪਸੰਦ, ਕੰਮ ਚੰਗੇ ਕਰ ਰਹੇ ਆ, ਸੁਣਵਾਈ ਹੁੰਦੀ ਆ ਲੋਕਾਂ ਦੀ।
ਜੀ, ਕਿਹੜੇ ਕਿਹੜੇ ਕੰਮ ਉਹਨਾਂ ਦੇ ਜਿਹੜੇ ਤੁਹਾਨੂੰ ਚੰਗੇ ਲੱਗੇ ਆ ਹੁਣ ਤੱਕ?
ਸਾਰੇ ਹੀ ਚੰਗੇ ਲੱਗੇ ਆ ਜੀ ਜਿਹੜੇ ਕਰਦੇ ਆ।
ਜੀ।
ਜਦੋਂ ਮਤਲਬ ਕਿਤੇ ਦਫ਼ਤਰਾਂ 'ਚ ਜਾਂਦੇ ਆ ਨਾ, ਤੇ ਸੁਣਵਾਈ ਹੁੰਦੀ ਆ।
ਜੀ ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸਰਕਾਰ ਨੂੰ ਲਿਆਉਣਾ ਪਸੰਦ ਕਰੋਗੇ?
ਮੈਂ ਤੇ ਬੀਜੇਪੀ ਸਰਕਾਰ ਹੀ ਪਸੰਦ ਕਰਾਂਗਾ ਜੀ, ਕਿਉਂਕਿ 15 ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਬਹੁਤ ਡਿਵੈਲਪਮੈਂਟ ਕੀਤੀ ਹੈ। ਇਸ ਕਰਕੇ ਇਹੀ ਚਾਹਾਂਗਾ ਵੀ ਇਸ ਟਾਈਮ ਵੀ ਬੀਜੇਪੀ ਸਰਕਾਰ ਹੀ ਆਵੇ। ਜੋ ਲੋਕਾਂ ਦੇ ਕੰਮ ਰਹਿੰਦੇ ਨੇ ਆ ਕੇ ਉਹ ਉਸ ਤੋਂ ਬਾਅਦ ਉਹ ਵਾਅਦਾ ਵੀ ਕੀਤਾ ਉਹਨਾਂ ਨੇ ਔਰ ਕਰਨਗੇ ਵੀ। ਹੁਣ ਤੱਕ ਜਿੰਨੇ ਵਾਅਦੇ ਮੋਦੀ ਸਾਹਿਬ ਨੇ ਕੀਤੇ ਸੀਗੇ, ਉਹ ਵਾਅਦੇ ਉਹਨਾਂ ਨੇ ਸਾਰੇ ਪੂਰੇ ਕੀਤੇ ਆ। ਇਸ ਕਰਕੇ ਮੇਰੀ ਇਹੀ ਇੱਛਾ ਹੈ ਵੀ ਮੋਦੀ ਸਰਕਾਰ ਆਵੇ ਤਾਂ ਕਿ ਵਿਕਾਸ ਵੀ ਹੋਵੇ ਔਰ ਵਿਸ਼ਵਾਸ ਵੀ ਹੋਵੇ ਔਰ ਸਾਰਾ ਮਤ ਵੀ ਉਹਨਾਂ ਨੂੰ ਹੀ ਜਾਵੇ।
ਜੀ, ਕਰਕੇ ਦੇਖਿਆ ਜਾਵੇ ਤਾਂ ਲੋਕਾਂ ਦਾ ਜਿਹੜਾ ਜ਼ਿਆਦਾ ਹੈਗਾ ਆ, ਕੋਈ ਕਾਂਗਰਸ ਸਰਕਾਰ ਨੂੰ, ਕੋਈ ਆਮ ਆਦਮੀ ਪਾਰਟੀ ਨੂੰ ਤੇ ਕੋਈ ਬੀਜੇਪੀ ਨੂੰ ਲਿਆਉਣਾ ਚਾਹੁੰਦਾ ਆ। ਹੋਰ ਵੀ ਇੱਥੇ ਭਈਆ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਈਆ।
ਸਤਿ ਸ਼੍ਰੀ ਅਕਾਲ ਜੀ।
ਭਈਆ, ਇਲੈਕਸ਼ਨ ਨਜ਼ਦੀਕ ਆ ਰਹੇ ਆ, ਕਿਹਨਾਂ ਨੂੰ ਵੋਟ ਪਾਣੀ ਪਸੰਦ ਕਰੋਗੇ?
ਵੋਟ ਦੇਖੋ ਜੀ, ਇਦਾਂ ਹੈ ਵੀ ਕੰਮ ਉਲਝਿਆ ਪਿਆ ਏ, ਹੁਣ ਕੁਝ ਸਮਝ ਨਹੀਂ ਲੱਗ ਰਿਹਾ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ।
ਵੋਟ ਤਾਂ ਇੱਕ ਇਨਸਾਨ ਨੂੰ ਹੀ ਪੈਣੀ ਹੈ, ਕਿਹਨੂੰ ਪਾਣੀ, ਕਿਹੜੀ ਸਰਕਾਰ ਨੂੰ ਪਾਉਣੀ ਹੈ, ਕੁਝ ਤਾਂ ਸੋਚਿਆ ਹੋਏਗਾ।
ਪਬਲਿਕ ਇਸ ਵਾਰੀ ਕਾਫੀ ਗੁੱਸੇ ਦੇ ਵਿੱਚ ਕਹਿ ਲਓ ਜਾਂ ਕਾਫੀ ਲੈ ਲਓ ਹਨਾ ਸਰਕਾਰਾਂ ਤੋਂ। ਤੇ ਵੈਸੇ ਇੱਥੇ ਵਾਲੀ ਸੀਟ ਤਾਂ ਲੱਗ ਰਿਹਾ ਵੀ ਆਪਣਾ ਕਾਫੀ ਫਸਵਾਂ ਮੁਕਾਬਲਾ ਏ। ਰਾਜਾ ਵੜਿੰਗ ਜੀ ਖੜੇ ਨੇ ਇੱਥੇ, ਬਿੱਟੂ ਜੀ ਖੜੇ ਨੇ, ਆਪਣੇ ਪੱਪੀ ਪ੍ਰੈਸ਼ਰ ਜੀ ਖੜੇ ਨੇ। ਇੱਥੇ ਦੀ ਟੱਕਰ ਜਿਹੜੀ ਹੈ ਕਾਫੀ ਚਰਚਾ ਦੇ ਵਿੱਚ ਹੋਣੀ ਹੈ ਇਹ ਟੱਕਰ। ਕੁਝ ਕਹਿ ਨਹੀਂ ਸਕਦੇ ਲੁਧਿਆਣੇ ਵਾਲੀ ਸੀਟ ਦਾ।
ਤੁਸੀਂ ਵੋਟ ਕਿਹਨੂੰ ਪਾਉਣੀ ਹੈ?
ਮੈਂ ਵੋਟ ਦੇਖੋ ਜੀ, ਹਜੇ ਤੱਕ ਤਾਂ ਮੈਂ ਡਿਸਾਈਡ ਕੀਤਾ ਨਹੀਂ। ਵੈਸੇ ਸ਼ਾਇਦ ਇਹ ਵੋਟ ਪਾਵਾਂ ਮੈਂ। ਵੋਟ ਪਾਉਣ ਦੇ ਹੱਕ 'ਚ ਮੈਂ ਇਸ ਵਾਰੀ ਹੈ ਨਹੀਂ। ਹਾਂਜੀ।
ਰੀਜ਼ਨ ਵੋਟ ਨਾ ਪਾਉਣ ਦਾ?
ਰੀਜ਼ਨ ਹੁਣ ਤੱਕ ਕਈ ਸਰਕਾਰਾਂ ਨੂੰ ਵੋਟਾਂ ਪਾਈਆਂ ਨੇ ਹਨਾ, ਵੀ ਕਿਸੇ ਵੱਲੋਂ ਵਧੀਆ ਕੋਈ ਰਿਸਪੌਂਸ ਨਹੀਂ ਮਿਲਦਾ ਹੈਗਾ ਹਨਾ। ਹਰੇਕ ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਮੁੱਕਰ ਜਾਂਦੀਆਂ ਨੇ ਹਨਾ। ਇਸ ਕਰਕੇ ਲੋਕਾਂ ਦਾ ਇੱਕ ਵਿਸ਼ਵਾਸ ਆ ਜਿਹੜਾ ਉਹ ਸਰਕਾਰਾਂ ਤੋਂ ਉੱਠਿਆ ਹੋਇਆ ਹੈ ਹਨਾ।
ਹੁਣ ਤੱਕ ਦੇ ਟਾਈਮ ਦੀ ਜੇ ਗੱਲ ਕਰੀਏ, ਕਿਹੜੀ ਸਰਕਾਰ ਜਿਹਦੇ ਤੁਹਾਨੂੰ ਲੱਗੇ ਹੋਣ ਕਿ ਹਾਂ, ਇਸ ਸਰਕਾਰ ਦੇ ਕੰਮ ਵਧੀਆ ਰਹੇ ਆ ਹੁਣ ਤੱਕ?
ਦੇਖੋ ਜੀ, ਮੇਰੀ ਤਾਂ ਹਜੇ ਏਜ ਵੀ ਕਾਫੀ ਛੋਟੀ ਹੈ ਹਨਾ, ਮੇਰੇ ਤੋਂ ਸੀਨੀਅਰ ਨੇ ਜਿਹੜੇ, ਉਹਨਾਂ ਨੂੰ ਪਤਾ ਹੋਏਗਾ।
ਜੀ ਜੀ
ਵੀ ਜਿੱਥੇ ਤੱਕ ਮੈਨੂੰ ਲੱਗਦਾ ਹੈ ਵੀ ਮੈਂ ਕਾਂਗਰਸ ਸਰਕਾਰ ਨੂੰ ਦੇ ਹੱਕ ਦੇ ਵਿੱਚ ਬੋਲ ਰਿਹਾ ਥੋੜਾ ਜਿਹਾ, ਵੀ ਉਹਨਾਂ ਦੇ ਕੰਮ ਥੋੜੇ ਜਿਹੇ ਮੈਨੂੰ ਠੀਕ ਲੱਗੇ ਨੇ ਹੁਣ ਤੱਕ।
ਕਿਹੜੇ ਕੰਮ ਨੇ ਉਹਨਾਂ ਦੇ ਜਿਹੜੇ ਤੁਹਾਨੂੰ ਵਧੀਆ ਲੱਗੇ ਆ?
ਉਹਨਾਂ ਦੇ ਹੁਣ ਕੀ ਕੰਮ ਗਿਣਾ ਦਈਏ ਆਪਾਂ, ਹੁਣ ਕੀ ਕਹਿ ਸਕਦੇ ਹਾਂ। ਉਹਨਾਂ ਦੇ ਕੰਮਾਂ ਬਾਰੇ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਵੀ ਉੱਦਾਂ ਦੱਸ ਸਕਦਾ ਵੀ ਕਾਂਗਰਸ ਸਰਕਾਰ ਮੈਨੂੰ ਇਹਨਾਂ ਸਰਕਾਰਾਂ ਚੋਂ ਠੀਕ ਲੱਗ ਰਹੀ ਹੈ।
ਕਿਹੜੀ ਸਰਕਾਰ ਨੂੰ ਲਿਆਉਣਾ ਪਸੰਦ ਕਰੋਗੇ?
ਹਜੇ ਤਾਂ ਕੋਈ ਨਹੀਂ ਡਿਸਾਈਡ
ਇਲੈਕਸ਼ਨ ਨਜ਼ਦੀਕ ਆ ਗਏ ਆ, ਕੁਝ ਤਾਂ ਸੋਚਿਆ ਹੈਗਾ ਜਿਨ੍ਹਾਂ ਦੇ ਕੰਮ ਤੁਹਾਨੂੰ ਹੁਣ ਤੱਕ ਵਧੀਆ ਲੱਗੇ।
ਫਿਲਹਾਲ ਤਾਂ ਦੋਨੋਂ ਹੀ ਵਧੀਆ ਚੱਲ ਰਹੇ ਸੀ, ਹਜੇ ਤਾਂ ਕਿਸੇ ਨੂੰ ਨਹੀਂ ਆਪਾਂ ਬਲੇਮ ਕਰ ਸਕਦੇ ਕਿਹੜੀ ਵੀ ਵਧੀਆ ਸਰਕਾਰ ਹੈ।
ਕਿਸੇ ਇੱਕ ਨੂੰ ਹੀ।
ਹਾਂਜੀ, ਇਹ ਦੇਖੋ, ਹਜੇ ਸੋਚਿਆ ਨਹੀਂ ਹੈਗਾ।
ਪਰ ਅੱਜ ਤੱਕ ਆਉਣ ਵਾਲੇ ਟਾਈਮ 'ਚ ਹਜੇ ਤੱਕ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਆਏ ਹੋ?
ਵੈਸੇ ਤਾਂ ਆਮ ਆਦਮੀ ਸਰਕਾਰ ਨੂੰ ਹੀ ਪਾਉਂਦੇ ਆਏ ਆ।
ਰੀਜ਼ਨ ਉਹਨਾਂ ਨੂੰ ਵੋਟ ਪਾਉਣ ਦਾ ਕਿ ਉਹਨਾਂ ਦੇ ਕਿਹੜੇ ਕੰਮ ਤੁਹਾਨੂੰ ਹੁਣ ਤੱਕ ਵਧੀਆ ਲੱਗੇ?
ਕਈ ਫੈਸਿਲਿਟੀਜ਼ ਦਿੱਤੀਆਂ ਨੇ ਉਹਨਾਂ ਨੇ, ਲੇਡੀਜ਼ ਨੂੰ ਵੀ ਦਿੱਤੀਆਂ ਨੇ ਨਾ, ਤਾਂ ਕਰਕੇ ਵਧੀਆ ਲੱਗਦਾ। Thank
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਕਿਵੇਂ ਹੋ, ਠੀਕ ਹੋ?
ਹਾਂ, ਠੀਕ ਹੈ।
ਆਂਟੀ ਜੀ, ਕਿਹੜੀ ਸਰਕਾਰ ਨੂੰ ਲਿਆਉਣਾ ਪਸੰਦ ਕਰੋਗੇ?
ਜਿਹੜੀ ਸਾਰੇ ਦੁਨੀਆ ਦਾ ਕੰਮ ਕਰਨ, ਸਭ ਨੂੰ ਸਿੱਖਿਆ ਦੇਣ, ਬੱਚਿਆਂ ਦੀ ਕਾਮਯਾਬੀ।
ਕਿਹੜੀ ਸਰਕਾਰ ਨੂੰ ਸਮਝਦੇ ਹੋ ਕਿ ਏਦਾਂ ਕੰਮ ਵੀ ਕਰੇ, ਬੱਚਿਆਂ ਨੂੰ ਸਿੱਖਿਆ ਵੀ ਦੇਵੇ? ਕਿਹੜੀ ਸਰਕਾਰ ਦਾ ਇੱਕ ਨਾਮ ਦੱਸ ਸਕਦੇ ਹੋ ਜਿਹਨੂੰ ਤੁਸੀਂ ਸੋਚਿਆ ਹੋਵੇ ਕਿ ਮੈਂ ਵੋਟ ਪਾਣੀ ਹੈ?
ਕਾਂਗਰਸ ਨੂੰ।
ਕਾਂਗਰਸ। ਹੁਣ ਤੱਕ ਤੁਹਾਨੂੰ ਕਾਂਗਰਸ ਦੇ ਕਿਹੜੇ ਕੰਮ ਵਧੀਆ ਲੱਗੇ?
ਮੈਨੂੰ ਮੇਰੇ ਹੀ ਸੁਣ ਲਓ, ਮੈਨੂੰ ਪੈਨਸ਼ਨਾਂ ਲਾ ਕੇ ਦਿੱਤੀਆਂ, ਮੇਰੇ ਬੱਚਿਆਂ ਦੇ ਨਾਲ ਮੈਨੂੰ ਸਹੂਲਤਾਂ ਦਿੱਤੀਆਂ। ਮੇਰੇ ਬੱਚੇ ਮੈਨੂੰ ਨਾਲ ਨਹੀਂ ਸੀ ਰੱਖਦੇ, ਆਪਣੇ ਨਾਲ ਰੱਖਣ ਲਈ ਕੀਤੇ ਵਾਅਦੇ ਪੂਰੇ ਕੀਤੇ ਉਹਨਾਂ ਨੇ।
ਜੀ। ਸੋ ਬਹੁਤ ਵਧੀਆ ਲੱਗਿਆ ਆਂਟੀ ਨਾਲ ਗੱਲ ਕਰਕੇ। ਆਂਟੀ ਵੱਲੋਂ ਦੱਸਿਆ ਜਾਂਦਾ ਜਿਹੜੀ ਕਾਂਗਰਸ ਸਰਕਾਰ ਹੈਗੀ ਆ, ਉਹਦੇ ਵੱਲੋਂ ਕਾਫੀ ਵਾਅਦੇ ਪੂਰੇ ਕੀਤੇ ਜਾਂਦੇ ਆ ਤੇ ਕੋਈ ਅਕਾਲੀ ਦਲ ਨੂੰ ਪਸੰਦ ਕਰਦਾ ਆ, ਕੋਈ ਬੀਜੇਪੀ ਨੂੰ ਪਸੰਦ ਕਰਦਾ ਆ। ਸੋ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ ਕਿ ਤੁਸੀਂ ਕਿਹੜੀ ਸਰਕਾਰ ਨੂੰ ਵੋਟ ਪਾਣਾ ਚਾਹੁੰਦੇ ਹੋ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ City Home News ਚੈਨਲ ਦੇ ਨਾਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਨਵਲ ਦੇ ਨਾਲ।